ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ ਛੇ ਸੌ ਵੀਹ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ ਸਗਲੇ ਰੋਗ ਬਿਦਾਰੇ। ਸਾਹਿਬ ਕਹਿੰਦੇ ਮੇਰਾ ਪਰਮਾਤਮਾ ਜਿਹੜਾ ਹੈ ਬਖਸ਼ਣਹਾਰ ਹੈ। ਪਰਮੇਸ਼ਰ ਨੇ ਮੈਨੂੰ ਇਸ ਮਨੁੱਖਾ ਜਨਮ ਦੇ ਵਿੱਚ ਬਖਸ਼ ਲਿਆ, ਮੇਰੇ ਔਗੁਣਾਂ ਨੂੰ ਨਚਾ ਨਾ ਚਿਤਾਰਦਿਆਂ ਹੋਇਆਂ ਮੇਰੇ ਸਗਲੇ ਰੋਗ ਬਿਦਾਰੇ, ਮਨ ਦੇ ਸਾਰੇ ਰੋਗ ਦੂਰ ਕਰ ਦਿੱਤੇ। ਪੂਰੇ ਗੁਰ ਪੂਰੇ ਕੀ ਸ਼ਰਣੀ ਉਬਰੇ ਸਗ ਕਾਰਜ ਸਗਲ ਸਵਾਰੇ। ਪੂਰੇ ਗੁਰੂ ਦੇ ਰਾਹੀਂ ਮੈਂ ਉਸ ਪਰਮਾਤਮਾ ਦੀ ਸ਼ਰਨ ਦੇ ਵਿੱਚ ਆ ਗਿਆ ਅਤੇ ਮੇਰੇ ਜੀਵਨ ਦੇ ਸਾਰੇ ਕਾਰਜ ਪਰਮਾਤਮਾ ਨੇ ਸਵਾਰੇ। ਹਰ ਜਨ ਸਿਮਰਿਆ ਨਾਮ ਆਧਾਰ, ਪਰਮਾਤਮਾ ਦਾ ਨਾਮ ਜਿਹੜਾ ਆਸਰਾ ਹੈ ਮਨੁੱਖ ਦੇ ਜੀਵਨ ਦਾ, ਉਸ ਨੂੰ ਸਿਮਰਿਆ ਹੈ। ਤਾਪ ਉਤਾਰਿਆ ਸਤਿਗੁਰ ਪੂਰੈ ਆਪਣੀ ਕਿਰਪਾ ਧਾਰ। ਉਹ ਪਰਮਾਤਮਾ ਨੇ ਮਨ ਦੇ ਜਿੰਨੇ ਵੀ ਤਾਪ ਸਨ, ਚਿੰਤਾ, ਫਿਕਰ, ਵਹਿਮ, ਭਰਮ, ਸਾਰੇ ਉਸ ਪਰਮਾਤਮਾ ਨੇ ਉਤਾਰ ਦਿੱਤੇ, ਕਿਰਪਾ ਕੀਤੀ ਹੈ। ਰਹਾਉ। ਸਦਾ ਆਨੰਦ ਕਰੈ ਮੇਰੇ ਪਿਆਰੇ, ਹਰ ਗੋਬਿੰਦ ਹਰ ਗੁਰ ਰਾਖਿਆ। ਮੇਰੇ ਗੁਰਮੁਖ ਪਿਆਰੇ ਜਿਹੜੇ ਹਨ ਉਸ ਪਰਮਾਤਮਾ ਨੂੰ ਪਿਆਰ ਕਰਨ ਵਾਲੇ ਹਨ, ਉਹਨਾਂ ਦੇ ਮਨਾਂ ਅੰਦਰ ਸਦਾ ਹੀ ਆਨੰਦ ਬਣਿਆ ਰਹਿੰਦਾ ਹੈ, ਕਿਉਂਕਿ ਉਹ ਗੋਬਿੰਦ ਧਰਤੀ ਦੇ ਪਾਲਣਹਾਰ ਨੂੰ ਗੁਰੂ ਦੇ ਰਾਹੀਂ ਜਪਦੇ ਹਨ। ਵੱਡੀ ਵਡਿਆਈ ਨਾਨਕ ਕਰਤੇ ਕੀ ਸਾਚ ਸ਼ਬਦ ਸੁਭਾਖਿਆ। ਦਾਸ ਨਾਨਕ ਆਖਦਾ ਹੈ ਕਿ ਉਹ ਪਰਮਾਤਮਾ ਦੀ ਬੜੀ ਵੱਡੀ ਵਡਿਆਈ ਹੈ ਜਿਸ ਨੇ ਸੰਸਾਰ ਨੂੰ ਬਣਾਇਆ ਹੈ। ਸਾਚ ਸ਼ਬਦ ਸਤ ਭਾਖਿਆ, ਉਸਨੇ ਆਪਣਾ ਨਾਮ ਰੂਪੀ ਸ਼ਬਦ ਦੇ ਕੇ ਜਿਹੜਾ ਪਿਆਰ ਕਰਨ ਵਾਲਾ ਹੈ, ਜਿਸ ਦੇ ਅੰਦਰ ਪਰਮਾਤਮਾ ਦਾ ਨਾਮ ਵਸ ਜਾਂਦਾ ਹੈ, ਉਹ ਖਲਕਤ ਨੂੰ ਪਿਆਰ ਕਰਦਾ ਹੈ। ਉਸ ਪਿਆਰ ਦੇ ਸਦਕਾ ਹੀ ਅੱਜ ਦਾਸ ਨਾਨਕ ਦਾ ਜੀਵਨ ਸਵਰ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।